ਕੇ ਆਉਂਦੀਆਂ ਕਿੰਨੇ ਘਰਾਂ 'ਚ ਤਾਂ ਮੇਰਾ ਮੱਥਣਾ ਲੱਗਿਆ।
ਅੱਛਾ ਜੀ।
ਮੇਰੀ ਅੰਬੋ ਕਹਿੰਦੀ ਮੈਂ ਤਾਂ ਤੇਰਾ ਪਿਓ ਹੀ ਵਿਆਹਿਆ ਸੀ ਪੁੱਤ, ਮੈਂ ਤਾਂ ਹੁਣੀ ਲੈਣੀਆਂ ਨੇ ਪੁੱਤ ਬਾਨਾ ਬਾਨਾ ਕਹਿੰਦੇ ਅਗਲੇ ਤੇ ਫਲਾਣੇ ਦੇ ਅੱਜ ਧੀਕੜੇ ਦੇ ਆ ਚੀਜ਼ ਹੈ।
ਹੂੰ। ਹੂੰ। ਹਾਂਜੀ। ਹਾਂ।
ਤੇ ਉਹਨੇ ਘਰਾਂ ਦੇ ਲੈ ਕੇ ਲੈਂਦੀਆਂ ਥਾਲ 'ਚ ਲਾ ਕੇ ਜੋਤ ਤੁਰ ਪੈਂਦੀਆਂ ਮੂਹਰੇ ਗੀਤੇ ਲਾ ਕੇ ਤੁਰ ਪੈਂਦੀਆਂ। ਆਪਾਂ ਕਿੰਨਾ ਆਪਾਂ ਨੂੰ ਚਾਅ ਹੁੰਦਾ ਵਿਆਹ ਤਾਂ ਦੇਖ।
ਹੂੰ। ਨਹੀਂ, ਹੁਣ ਵਿਆਹ ਤਾਂ ਦੇਖੋ ਗੱਲ ਹੈ, ਜਦੋਂ ਅ, ਕਿਸੇ ਦੇ ਵਿਆਹ ਹੁੰਦਾ ਹੈ ਤੇ ਆਪਾਂ ਵੀ ਜਦੋਂ ਬਹਿ ਜਾਂਦੇ ਹਾਂ, ਹਰ ਬੰਦੇ ਨੂੰ ਇਹ ਹੁੰਦਾ ਵੀ ਛੇਤੀ ਮੁੜ ਜਾਈਏ ਜਾ ਕੇ।
ਹਾਂਜੀ, ਉਹੀ ਗੱਲ ਹੈ।
ਪੈਲਸਾਂ 'ਚ ਵਿਆਹ ਹੁੰਦੇ, ਕਈ ਬੰਦੇ ਤੇ ਫੋਨ ਕਰਦੇ ਆ ਵੀ ਸ਼ਗਨ ਪੈਣ ਲੱਗ ਗਿਆ।
ਹਾਂਜੀ।
ਪੈਲਸ ਦਾ ਟਾਈਮ ਵੀ ਨਹੀਂ ਜਾਣਦਾ ਹੁਣ ਤਾਂ।
ਹਾਂ, ਹੁਣ ਉਹਨਾਂ ਟਾਈਮ ਵੀ ਨਹੀਂ ਰਿਹਾ।
ਹਾਂ, ਅੱਗੇ ਟਾਈਮ ਵੀ ਬਹੁਤ ਹੀ, ਫਿਰ ਬੰਦੇ ਵੀ ਸਤਯੁੱਗ ਦੇ ਜੰਮੇ ਹੋਏ ਤੇ ਹੁਣ ਦੋ ਘੰਟੇ।
ਪਹਿਲਾਂ ਬੀਬੀਆਂ ਨੇ, ਬੁੜੀਆਂ ਨੇ ਕਿੰਨੇ ਕਿੰਨੇ ਪਹਿਲਾਂ ਗੀਤ ਗਾਉਣ ਲੱਗ ਜਾਣਾ ਜੀ, ਕਿੰਨੇ ਹੈਂ।
ਹਾਂ, ਹੋਰ ਹੁਣ ਤਾਂ ਉਹਦੀ ਬਸ ਆਟਾ ਸਾਣ ਲੈਣਗੀਆਂ, ਉਹਦੀ ਗੀਤ ਗਾ ਦੇਣਗੀਆਂ, ਇੱਕ ਦਿਨ ਦੇ ਕੰਮ
ਹਾਂ, ਗੀਤ ਬਥੇਰਾ ਸੋਹਣਾ ਗਾਉਂਦੀ ਆ ਭਾਈ। ਇੱਕ ਦਿਨ ਦਾ ਸੌਣ ਕੰਮ।
ਬਸ ਸਾਰਾ ਸਾਰਾ ਕੁਛ ਹੀ ਖਤਮ ਹੋ ਗਿਆ।
ਘੱਟ ਤੋਂ ਘੱਟ ਹੀ ਕੰਮ ਕਰਤਾ ਬਸ।
ਹਰਿਆਣੇ 'ਚ ਤਾਂ ਵੀਰ ਜੀ ਹੁਣ ਵੀ ਬਹੁਤ ਹੈ। ਮੈਂ ਹਰਿਆਣੇ 'ਚ ਜਾਂਦੀ ਰਹਿੰਦੀ ਹਾਂ, ਆਪਣੇ ਟੋਹਾਣੇ ਕੋਲੇ ਖੁਰਦ ਨੱਕਾ ਸਾਧ ਕੋਲੇ।
ਹਾਂ। ਅੱਛਾ ਜੀ।
ਮੇਰੇ ਪਿੰਡ ਕੰਟਾ ਜੇ ਚੱਲਦਾ।
ਅੱਛਾ ਜੀ।
ਆਹ ਹੱਸਣਾ ਖੇਡਣਾ ਵਿਆਹ ਦਾ ਚਾਅ ਐ ਨੀ ਪਤਾ ਇੱਕੀ ਇੱਕੀ ਬਾਈ ਬਾਈ ਦਿਨ ਪਹਿਲਾਂ ਕੁੱਦਣਗੀਆਂ ਤੀਆਂ।
ਨਹੀਂ, ਉੱਥੇ ਵਿਆਹ ਫਿਰ ਕਰਦੇ ਹੋਣਗੇ ਪਿੰਡਾਂ 'ਚ, ਘਰ ਹੀ ਕਰਦੇ ਆ?
ਨਾ ਜੀ, ਕਰਦੇ ਪੈਰ 'ਚ ਨੇ, ਫਿਰ ਆਪਣੇ ਬੀਹੀ ਵਿਹੜੇ ਨੂੰ ਚੋ ਵੱਧ ਹੁੰਦਾ।
ਅੱਛਾ। ਅੱਛਾ ਜੀ।
ਐ ਇਕੱਠੀ ਐਡੀ ਬੋਰੀ ਲਿਆਣਗੇ ਵੀ ਫਿੱਕੀਆਂ ਖਿੱਲਾਂ ਵਿੱਚ ਖੰਡਿਆਣਗੇ ਮਿੱਠੀਆਂ, ਉਂਗਲ ਭਰ ਭਰ ਸਾਰਿਆਂ ਨੂੰ ਵੰਡੀ ਜਾਣਗੇ।
ਹੂੰ। ਅੱਛਾ ਜੀ।
ਖਿੱਲਾਂ ਦੀ ਬੋਰੀ ਲਿਆ ਕੇ ਧਰ ਲੈਂਦੇ ਨੇ ਇੰਨੇ ਦਿਨ।
ਕਿੰਨੇ ਦਿਨ ਚੱਲਦਾ ਵਿਆਹ ਪਹਿਲਾਂ ਦੱਸੋ?
ਸਾਡੇ ਵੀ ਗਿਆਰਾਂ ਦਿਨਾਂ ਤੋਂ ਵੀ ਲੱਗ ਜਾਂਦੇ ਨੇ, ਇੱਕੀ ਦਿਨਾਂ ਤੋਂ ਵੀ ਲੱਗ ਜਾਂਦੇ ਨੇ।
ਅੱਛਾ ਜੀ।
ਪ੍ਰੋਗਰਾਮ ਚੱਲਣ ਘਰ 'ਚ, ਹੱਥ ਨੇ ਗੀਤ ਗਾਣਾ, ਨੱਚਣਾ ਕੁੱਦਣਾ, ਬੋਲੀਆਂ ਪਾਣੀਆਂ, ਸਾਰਾ ਕੁਛ ਕਰ।
ਹੂੰ। ਹੂੰ। ਹਾਂ ਹਾਂ। ਹਲਵਾਈ ਵੀ ਆਉਂਦਾ ਸੀ ਅੱਗੇ, ਅਹ ਸਾਰੇ ਕੋਈ ਬੰਦੇ ਜਿਹੜੇ ਤੁਹਾਡੇ ਸ਼ਰੀਕੇ ਕਬੀਲੇ ਦੇ ਸਾਰੇ ਬੰਦੇ ਆ ਕੇ ਕੋਈ ਕੰਮ ਕਰਾਉਂਦਾ ਹੈ, ਕੋਈ
ਹਾਂਜੀ
ਹਾਂ, ਹੋਰ
ਕੁਛ ਕਰਦਾ ਹੈ। ਅੱਠ ਸੱਤ ਹਫ਼ਤਾ ਪਹਿਲਾਂ ਭੱਠੀ ਚੜ੍ਹਦੀ ਹੈ, ਉੱਥੇ ਜਾ ਕੇ ਸਾਰਾ ਕੁਝ ਰੈਡੀਮੇਡ ਬਣਿਆ ਪਿਆ ਤੁਹਾਡੇ ਮੂਹਰੇ ਭਰੋਸਾ ਨੂੰ
ਹਾਂਜੀ। ਹਾਂ, ਚੜ੍ਹਦੀ। ਹਾਂ ਹਾਂ, ਸਾਰਾ ਕੁਛ ਬਣ ਜਾਂਦਾ ਅਜੇ ਵੀ।
ਰਿਹਾ ਨਹੀਂ ਕੰਮ।
ਹਾਂ, ਅਜੇ ਤੱਕ ਤਾਂ ਚੱਲੀ ਜਾ। ਤਿੰਨ ਦਿਨ ਪਹਿਲਾਂ ਤਾਂ ਜ਼ਰੂਰੀ ਚੱਲਣਾ।
ਇੱਥੇ ਤਾਂ ਆਪਣੇ ਤਾਂ ਦੋ ਦਿਨ ਹੀ ਪਹਿਲਾਂ ਚੱਲਦਾ ਵਿਆਹ ਤਾਂ ਉਹ ਰੋ
ਆਪਣੇ ਦੋ ਦਿਨ ਆ, ਇੱਥੇ ਤਿੰਨ ਦਿਨ ਸਾਡੇ। ਰੋਟੀ ਤੇ ਕੜਾਹੀ। ਹਾਂ, ਕੜਾਹੀ।
ਹਾਂ, ਇੱਕ ਕੜਾਹੀ ਵਾਲੇ ਦਿਨ, ਇੱਕ ਰੋਟੀ ਵਾਲਾ, ਦੋ ਦਿਨ ਹੈ।
ਸਹੀ ਗੱਲ ਸੀ।
ਹਾਂ ਹਾਂ, ਤੇ ਸਾਡੇ ਤਾਂ ਇੰਨਾ ਕੀ।
ਨਹੀਂ, ਇੱਕ ਹੋਰ ਤੁਸੀਂ ਗੱਲ ਦੇਖੋ, ਮੈਂ ਜਿਹੜੀ ਜਿਹੜੀ ਗੱਲ ਸਾਨੂੰ ਮਤਲਬ ਤੰਗ ਕਰਦੀ, ਫਿਲਮਾਂ 'ਚ ਵੀ ਅਸੀਂ ਦਿਖਾਉਂਦੇ ਹਾਂ, ਚਲੋ ਨਾ ਆਮ ਗੱਲਾਂ ਕਰਦੇ ਹਾਂ ਵੀ ਜਿੱਥੇ ਆਪਾਂ ਜਾਂਦੇ ਹਾਂ ਨਾ, ਆਪਾਂ ਰਿਸ਼ਤੇਦਾਰੀ ਜਾਈਏ, ਹਰ ਬੰਦਾ ਕਹਿੰਦਾ ਵੀ ਚਲੋ ਵੀ ਚੱਲੀਏ, ਕਾਹਲੀ ਹੁੰਦੀ ਮੁੜਨ ਦੀ, ਘਰ ਆ ਕੇ ਚਾਹੇ ਪੈ ਜਾਈਏ।
ਹਾਂਜੀ। ਭਾਈ ਜੀ।
ਹਾਂ, ਪਰ ਜਾ
ਹੈਂ?
ਹਾਂ
ਨਹੀਂ, ਤੁਹਾਨੂੰ ਆਪਾਂ ਨੂੰ ਵੀ ਕਈ ਵਾਰ ਬੰਦਾ ਪੁੱਛਦਾ ਆ ਕੇ, ਆਪਾਂ
ਉੱਥੋਂ ਛੇਤੀ ਮੁੜ ਜਾ।
ਹਾਂ।
ਆਪਾਂ ਰਿਸ਼ਤੇਦਾਰ ਨੂੰ, ਆਪਣੇ ਕੁੜੀ ਪ੍ਰਾਹੁਣਾ ਕੋਈ ਹੋਵੇ, ਆਪਾਂ ਉਹਨੂੰ ਕਹਿੰਦੇ ਵੀ ਆ ਜਾਓ ਭਾਈ ਕਦੇ ਮਿਲਿਓ, ਕਹਿੰਦੇ ਟਾਈਮ ਹੀ ਨਹੀਂ ਹੈ।
ਹਾਂਜੀ ਹਾਂ। ਟਾਈਮ ਹੀ ਨਹੀਂ ਹੈਗੇ ਆ।
ਹਾਂ
ਜੇ ਉਹਨਾਂ ਨੂੰ ਪੁੱਛੋ ਵੀ ਅੱਜ ਕੱਲ੍ਹ ਕੰਮ ਕੀ ਕਰਦੇ, ਕਹਿੰਦੇ ਵਿਹਲੇ ਹੀ ਹੈ।
ਹਾਂ,
ਨਾਲੇ ਵਿਹਲੇ ਨੇ, ਨਾਲੇ ਰਹਿ ਨਹੀਂ ਸਕਦੇ।
ਹਾਂ,
ਕੰਮ ਤਾਂ ਉਦੋਂ ਘੱਟ ਗਏ ਸਮਾਂ, ਕੰਮ ਤੇ ਜਦ ਵਗ ਜਾਂਦੇ ਸੀ।
ਕੰਮ ਘੱਟ।
ਹਾਂ
ਹਾਂ, ਜਦ ਤੱਕ ਬੰਦੇ ਰਹਿੰਦੇ ਸੀ ਕਈ ਕਈ ਦਿਨ।
ਹਾਂ, ਹੁਣ ਰਹਿੰਦੇ ਨੀ ਸਮਾਂ।
ਹਾਂ, ਨਾ ਰਹਿੰਦੇ ਤੇ ਵੀਰੇ।
ਹੁਣ ਨਹੀਂ ਰਹਿੰਦੇ।
ਹੁਣ ਤਾਂ ਮਸ਼ੀਨਰੀਆਂ ਨੂੰ ਹੈ ਵੀ ਛੇਤੀ ਘਰੇ ਮੋਬਾਇਲ ਤੇ ਦੇਖੀਏ।
ਛੇਤੀ ਜਾਈਏ। ਹਾਂ,
ਹਾਂ, ਇਹ ਤੇ ਆਂਦਾ ਜੀ ਸਾਰਾ ਕੁਛ ਹੁਣ।
ਅਸਲ ਤਾਂ ਮੋਬਾਇਲਾਂ ਦੀ ਕੰਮ ਹੋ ਰਿਹਾ।
ਉਹ ਵੀ ਦੇਖਦੇ ਨੇ ਰਸਤੇ ਜਦੋਂ ਆਉਂਦੇ, ਬੰਦਾ ਕੋਈ ਗੱਡੀ 'ਚ ਵੀ ਆਉਂਦਾ, ਕੋਈ ਬੰਦਾ ਕਾਰ 'ਚ ਆਉਂਦਾ, ਕੋਈ ਬੰਦਾ ਮੋਟਰਸਾਈਕਲ 'ਤੇ ਆਉਂਦਾ, ਉਹਨੇ ਭਜਾਈ ਆਉਣਾ ਹੈ, ਘਰ ਆ ਕੇ ਖੜਾ ਕੇ ਪੈ ਗਿਆ।
ਹਾਂ, ਪੰਜਾਹ ਹੀ ਆਉਣਾ ਪੈ ਜਾਣਾ ਬਸ ਕਾਹਲੀ ਵੱਧ।
ਮਨਾਂ ਦੇ ਵਿੱਚ ਇੰਨੀ ਕਾਹਲੀ ਵਸੀ ਹੋਈ ਹੈ, ਸ਼ਾਂਤੀ ਨਹੀਂ ਹੈ।
ਇੰਨਾ ਪਤਾ ਨਹੀਂ ਕੀ ਬਾਹਲੀ ਕਾਹਲੀ ਬਸੀ ਹੋਈ ਹੈ ਜੀ ਹੁਣ ਨਹੀਂ ਵੈਸਾ। ਅੱਜ ਪੁੱਤ ਲੈ ਡਰਾਈਵਰ ਲਾ ਬਸਤਾ, ਮੈਂ ਆਖਿਆ ਵੀ ਮਿਲਣੀ ਕਰਨ ਜਾਣਾ।
ਹਾਂ ਜੀ।
ਜਦੋਂ ਰਿਸ਼ਤਾ ਕਰਾਤਾ ਆਪਾਂ ਨਪੂਰ ਤੋਂ ਨਿਭਾਈਏ, ਮੈਥੋਂ ਨਹੀਂ ਆ ਜਾਂਦਾ, ਕੱਲੀ ਨੂੰ ਤੋਰੀ ਆ।
ਅੱਛਾ ਜੀ। ਹਾਂ ਹਾਂ ਹਾਂ। ਅੱਛਾ ਜੀ।
ਹਾਂ ਹਾਂ।
ਹੈਂ, ਕਹਿੰਦਾ ਮੈਂ ਨਹੀਂ ਰਹਿ ਸਕਦਾ ਹੈਗਾ। ਹੂੰ ਮੈਂ ਪੁੱਤ ਐਂ ਤਾਂ ਹੁਣ ਖੜਨਾ ਪੈਂਦਾ ਅਗਲੇ ਦੇ ਟਾਈਮ ਤੇ, ਅਗਲੇ ਕਹਿੰਦਾ ਕੇਰਾ ਵੀ ਨਹੀਂ ਖੜਿਆ ਆ ਕੇ।
ਮੈਂ ਉਹੀ ਕਹਿੰਦਾ ਸਗੋਂ ਮਸ਼ੀਨਰੀ ਆਉਣ ਨਾਲ ਨਾ ਘਟ ਗਿਆ ਟਾਈਮ, ਘਟ ਗਿਆ ਸਗੋਂ ਕੰਮ ਤਾਂ ਛੋਟੇ ਹੋ ਗਏ।
ਹਾਂ, ਬਹੁਤ ਜੀ ਘਟ ਗਿਆ। ਹਾਂ
ਅੱਗੇ ਖੇਤਾਂ 'ਚ ਵਢਾਈਆਂ ਦੇ ਕੰਮ ਦੇਖ ਲਓ ਕਿੰਨਾ ਕਿੰਨਾ ਦਿਨ ਚੱਲਦੇ ਸੀ, ਹੁਣ ਤਾਂ ਮਸ਼ੀਨਾਂ ਵੱਢਦੀਆਂ, ਤੁਸੀਂ ਘੰਟੇ 'ਚ ਵਿਹਲੇ ਹੋ ਜਾਂਦੇ ਹੋ।
ਜੀ, ਕਿੱਥੇ ਐਂ ਜੀ, ਮੈਂ ਤਾਂ ਗੇੜਾ ਦੇਣ ਵਾਗੀ ਖੇਤ, ਹੁਣ ਮੈਂ ਤਾਂ
ਕੋਈ ਰੋਟੀ ਨਹੀਂ ਲੈ ਕੇ ਜਾਣੀ ਕਿਸੇ ਨੇ, ਕੁਛ ਨਹੀਂ ਕਰਨਾ।
ਹਾਂ
ਖੇਤੋਂ ਤੁਰ ਕੇ ਖਾਲੀ ਤੇ ਨਹੀਂ ਆਇਆ ਗਿਆ। ਅੱਗੇ ਸਾਡਾ ਅੱਡਾ ਪਰਿਵਾਰ ਸੀ ਆ ਬੇਬੇ ਦੇ, ਤਿੰਨ ਪਤਿਓਰੇ ਤੇ ਸਾਡੇ, ਤਿੰਨੇ ਪਤਿਓਰਿਆਂ ਦੀ ਲਾਟ ਸੀ।
ਹਾਂ। ਅੱਛਾ ਜੀ। ਹੂੰ
ਇੱਥੋਂ ਚੱਕਦੇ ਅੱਡੀ ਤੇ ਲੱਸੀ ਦੀ ਬਾਤ ਨਹੀਂ ਹੁੰਦੀ। ਮੇਰਾ ਬਾਪੂ ਕਹਿੰਦਾ ਸਾਰੇ ਵਗ ਜਾਓ, ਇਹ ਇੰਨੀਆਂ ਨੇ ਰੋਟੀ ਆਪੀ ਦੇਣੀ ਹੈ ਖੇਤ।
ਹੂੰ। ਹੁਣ ਜੇ ਰੋਟੀ ਖੇਤ ਲਿਜਾਣੀ ਪਈ ਫੇਰ?
ਉਹ ਤੋਂ ਪਹਿਲਾਂ ਇਹ ਤਿਆਰ ਹੋਣ ਲੱਗ ਜਾਂਦੀ ਵੀ ਮੈਂ ਖੇਤ ਜਾਣਾ ਰੋਟੀ ਲੈ ਕੇ, ਇੰਨਾ ਚੋ ਚੜਦਾ।
ਹਾਂ ਜੀ ਹਾਂ।
ਹੁਣ ਖਾਲੀ ਤੇ ਵੀ ਨੀ
ਨਾ ਰੋਟੀ ਦੇ ਕੇ ਆ ਕੇ ਮੁੜ ਕੇ ਚਾਹ ਦਾ ਟਾਈਮ, ਫਿਰ ਦੁਪਹਿਰ ਦਾ ਟਾਈਮ ਹੋ ਗਿਆ ਹੈ।
ਮਸਾਂ
ਉਹ ਖੇਤ ਹੀ ਗੇੜੇ ਲਾਈ ਜਾਂਦੇ, ਹੁਣ ਨਾ ਘਰੇ ਬੈਠੇ ਨਾ
ਹਾਂ, ਸਿਹਤ ਹੀ ਕਿਹੜਾ
ਤੁਰ ਕੇ ਖੇਤ ਜਾਂਦੇ, ਦੇਖ ਲੈ ਅਸੀਂ ਇੰਨੀ ਦੂਰ ਖੇਤ ਧਰਮਗੜ੍ਹ
ਆਏ ਹੋਣੀ।
ਐਡੀ ਦੂਰ ਜਾਂਦੇ।
ਦੇ ਛੱਡੇ ਤੇ ਨੇ, ਦਸਵੀਂ ਵਾਲਾ ਸਕੂਲ ਤੋਂ ਗਾਹਾਂ ਸਾਡਾ ਖੇਤ ਲਾ, ਇੱਥੋਂ ਚੱਕਦੀ ਟੋਕਰਾ
ਅੱਛਾ ਜੀ। ਇਹ ਤਾਂ ਹੀ ਪੁਰਾਣੀਆਂ ਬੁੜੀਆਂ ਨਰੋਈਆਂ ਸੀ, ਇਹ ਕੰਮ ਸੀ।
ਹੈ ਨਾ, ਇੱਥੋਂ ਟੋਕਰਾ ਚੱਕਦੇ ਵੀਰ ਜੀ, ਫਿਰ ਉਹ ਡੇਗਦੇ ਗੋਹੇ ਦਾ ਵੀ ਹੈ।
ਐਡੇ ਡੰਗਰਾਂ ਦਾ ਕੰਮ ਕਰਨੇ। ਹਾਂ
ਇੰਨੀ ਇੱਕ ਜਣੀ ਪੱਥਦੀ, ਇੱਕ ਜਣੀ ਭਰਦੀ, ਸਾਡਾ ਲਾਣੇ ਦਾ ਕੰਮ ਸੀ ਢੂਈ ਦੁੱਖ।
ਤੀਹ ਮੱਝਾਂ ਹੁੰਦੀਆਂ ਸੀ ਜੀ ਸਾਡੇ।
ਹਾਂ, ਆਹ ਲੱਕ ਖੜ ਜਾਂਦੇ ਨਾਲੇ ਐਂ ਥੱਕ ਕੇ ਵਧੀਆ ਸਿਹਤ ਵੀ ਵਧੀਆ ਸੀ।
ਹਾਂ ਜੀ ਹਾਂ।
ਹੁਣ ਆ ਗੋ ਗੋਦੇ ਹੋ ਗਏ, ਹੁਣ ਗੋਦੇ ਹੋ ਗਏ ਜੀ, ਜਮਾ ਵੱਧ ਗਈਆਂ।
ਸਿਹਤ ਵਧੀਆ ਰਹਿਣ ਤੀ, ਨੀਂਦ ਵੀ ਠੀਕ ਆਉਂਦੀ ਸੀ, ਹੁਣ ਤਾਂ ਹੀ ਬਿਮਾਰੀਆਂ ਵੱਧ ਗਈਆਂ, ਬਿਮਾਰੀਆਂ ਵੀ ਤਾਂ ਹੀ ਵੱਧ ਗਈਆਂ।
ਘਰੇ ਵੇਲੇ ਬਸ ਧੋ ਲਏ ਕੱਪੜੇ, ਧੋ ਲਏ, ਪ੍ਰੈਸ ਕਰਤੀ,
ਨੌ ਵਜੇ ਨੂੰ ਖੇਤ ਵੀ ਜਾ ਰਹੀਆਂ ਸੀ ਸਾਰੇ ਕੰਮ ਕਰਕੇ ਨਰਮਾ ਚੁਗਣਾ।
ਨਹੀਂ, ਜਿਹੜੀ ਚੀਜ਼ ਤੁਸੀਂ ਖਾਂਦੇ ਵੀ ਸੀ ਤਾਂ ਹੀ ਖਪਦੀ ਵੀ ਸੀ ਉਹ ਖੁਰਾਕ। ਦੁੱਧ ਬਾਹਰ ਦੁੱਧ ਘੀ ਜੋ ਖਾਂਦੇ ਤਾਂ ਹੀ ਖਪਦਾ ਸੀ, ਕਿਉਂਕਿ ਇੰਨਾ ਕੰਮ ਸੀ ਕਰਨ ਨੂੰ, ਇੰਨੇ ਇੰਨੇ ਡੰਗਰ ਸੀ, ਡੰਗਰਾਂ ਦਾ ਕੰਮ ਸੀ।
ਉਹ ਖਾ ਨਾ ਖਾ। ਮੈਂ ਤਾਂ ਜੀ ਦੁੱਧ ਵੀ ਨਹੀਂ ਪੀਂਦੀ ਤੀ, ਮੈਂ ਇੰਨਾ ਕੰਮ ਕਰਦੀ ਤੀ, ਹੁਣ ਦੁੱਧ ਪੀਣ ਲੱਗ ਗਈ, ਹੁਣ ਕੰਮ ਵੀ ਖੜ ਗਏ, ਲੱਤਾਂ ਵੀ ਖੜ ਗਈਆਂ।
ਦੁਕਾਨ ਤੇ ਗੁਰਦੀਪ ਨੂੰ ਬੁਲਾ।
ਮੈਂ ਦੁੱਧ ਨਹੀਂ ਪੀਂਦੀ ਤੀ, ਮੇਰੀ ਸੱਸ ਨੇ ਦੁੱਧ ਪਿਆਉਣ ਲਾਈ ਆ। ਮੈਂ ਬਾਗੀ ਡਾਕਟਰ ਕੋਲੇ, ਕਹਿੰਦੀ ਐ ਦੱਸ ਪੁੱਤ, ਆਹ ਬਾਬਾ ਕਹਿੰਦਾ ਬੇਬੇ ਤੇਰੀ ਨੂੰਹ ਹੈ ਕਿ ਧੀ ਹੈ?
ਅੱਛਾ ਜੀ। ਹਾਂ। ਅੱਛਾ ਜੀ।
ਕਹਿੰਦੀ ਬਾਬਾ ਹੈਗੀ ਤਾਂ ਮੇਰੀ ਨੂੰਹ।
ਹਾਂ।
ਅੱਛਾ, ਕਹਿੰਦੀ ਬੇਬੇ ਨੂੰਹਾਂ ਦੇ ਤਾਂ ਕੋਈ ਟੀਕਾ ਨਹੀਂ ਲਵਾਉਂਦਾ ਦੇਖਿਆ ਮੈਂ ਵੀ ਤੂੰ।
ਅੱਛਾ ਜੀ।
ਕਹਿੰਦੀ ਨਾ ਸਾਰਾ ਪਰਿਵਾਰ ਦੁੱਧ ਪੀਂਦਾ। ਕਹਿੰਦੀ ਜੇ ਮੈਂ ਇਹਦੀ ਦੋ ਟਾਈਮ ਦਾਲ ਚੋਪੜਦਾ ਤਕਰਾਰ ਕਰਦੇ ਨੇ ਘਰ ਵੀ ਜਦੇ ਦੁੱਧ ਨਹੀਂ ਪੀਂਦੀ, ਤੇ ਕਹਿੰਦੀ ਮੈਂ ਤਾਂ ਦੁੱਧ ਪੀਣ ਲਾਣੀ ਹੈ।
ਹਾਂ ਹਾਂ।
ਚੱਲ ਹੌਲੀ ਹੌਲੀ ਮੇਰੀ ਸੱਸ ਨੇ ਭਾਈ ਬਹੁਤ ਸੇਵਾ ਕੀਤੀ ਮੇਰੀ।
ਅੱਛਾ ਜੀ।
ਐਵੇਂ ਕਹਿਤਾ ਉਹਨੂੰ, ਪਹਿਲਾਂ ਟੀਕੇ ਲਵਾਏ, ਧਰਮਗੜ੍ਹ ਬਾਬਾ ਸੀ ਆਪਣਾ, ਦਵਾਈ ਬੂਟੀ ਦਿੰਦਾ ਵਧੀਆ।
ਹਾਂ
ਉਹ ਕਹਿੰਦਾ ਤੇਰੇ ਤੋੜੀ ਖੋਇਆ ਕਰੂਗੀ ਹੱਥ 'ਚ, ਜਿੱਦੇ ਤੇਰਾ ਘੱਟ ਰਹਿ ਜਾ ਕਰੂਗਾ ਉਦੋਂ ਤੇਰੇ ਨਾਲ ਲੜਿਆ ਕਰੂਗੀ।
ਹਾਂ। ਅੱਛਾ ਜੀ।
ਕਹਿੰਦੀ ਚੱਲ ਬਾਬਾ ਇਹਨਾਂ ਦਾ ਘਰ ਇਹਨਾਂ ਦਾ, ਜੇ ਕੁਛ ਪੀਊਗੀ ਤਾਂ ਖਾਊਗੀ, ਆਪਦੇ ਘਰੇ ਕੰਮ ਵੀ ਕਰਨਗੇ।
ਹੂੰ।
ਚੱਲ ਫਿਰ ਹੌਲੀ ਹੌਲੀ ਜੀ ਮੇਰੇ ਪੰਜ ਛੇ ਟੀਕੇ ਲਵਾਏ।
ਠੀਕ।
ਫਿਰ ਮੈਨੂੰ ਦੁੱਧ ਦਿਆ ਕਰਨੇ, ਕਦੇ ਪੱਤੀ ਪਾ ਕੇ ਦੇ ਦਿਆ ਕਰਨ, ਕਦੇ ਤਾਂ ਕਾੜ ਕੇ ਦੇ ਦਿਆ ਕਰ, ਕਦੇ ਕਿਵੇਂ। ਫਿਰ ਵੀ ਮੈਂ ਥੋੜਾ ਰਹਿ ਜਾ ਕਰ, ਫਿਰ ਮੈਂ ਲੜੀ ਨਹੀਂ ਆ ਬੇਬੇ ਨਾਲ।
ਅੱਛਾ।
ਜਿੱਦੇ ਮੈਨੂੰ ਘੱਟ ਰਹਿ ਜਾਂਦਾ, ਕਹਿੰਦੀ ਬਾਬੇ ਦੀ ਗੱਲ ਸੱਚੀ ਹੋ ਗਈ।
ਹਾਂ, ਸੱਚੀ ਹੋ।
ਬਾਬਾ ਕਹਿੰਦਾ ਤੇਰੇ ਹੱਥ 'ਚ ਤੋੜੀ ਖੋਇਆ ਕਰੂਗੀ ਇਹ ਤਾਂ, ਤੂੰ ਦੁੱਧ ਪੀਣ ਨਾ ਲਾ ਇਹਨੂੰ। ਕਹਿੰਦੀ ਨਾ ਦੁੱਧ ਪੀਣ ਤਾਂ ਲਾਉਣੀ ਹੈ, ਚੱਲ ਪੀ ਲਿਆ ਕਰੂਗੀ। ਫਿਰ ਜਿੱਦੇ ਘੱਟ ਰਹਿ ਜਾ ਕਰੇ, ਮੈਂ ਕਹਿ ਕੋਈ ਬੇਬੇ ਮੈਨੂੰ ਤਾਂ ਘੱਟ ਰਹਿ ਗਿਆ, ਮੇਰੇ ਤਾਂ ਜਵਾਕ ਪੀ ਗਏ ਦੁੱਧ, ਮੈਨੂੰ ਕੀ ਪਾਇਆ?
ਹੂੰ।
ਉਹ ਬੇਬੇ ਦੋ ਗਲਾਸ ਪਾਣੀ ਦੇ ਹੋਰ ਪਾ ਕੇ ਵੱਧ ਪਾ ਦਿੰਦੀ।
ਇਹ ਸਮੇਂ ਸਮੇਂ ਚੰਗੇ ਸੀ,
ਬੇਬੇ ਐ ਕਰਦੀ।
ਹਾਂ
ਚੰਗੇ ਸੀ।
ਸਮੇਂ ਚੰਗੇ ਤੇ ਨਾ। ਹਾਂ, ਐਵੇਂ ਕਹਤਾ। ਉਹ ਵੇਖੇ ਸੱਸ ਮਾਤਾ ਸਾਡੀ ਉਹ ਹੈ, ਇਹ ਛੋਟੀ ਹੈ ਸਾਰਿਆਂ ਤੋਂ।
ਹਾਂ ਜੀ, ਮੈਂ ਮਿਲ ਕੇ ਆਇਆ। ਅੱਛਾ, ਠੀਕ ਹੈ,
ਮੈਂ ਵਿਚਾਰਨੀ ਆ, ਸਾਡੇ ਦੋ ਮਕਾਨ ਪਰਲੇ ਪਾਸੇ ਨੇ, ਇੱਕ ਤੀਜੀ ਵੀ।
ਠੀਕ ਠੀਕ।
ਚਾਰ ਪੁੱਤ ਤੇ ਤਿੰਨ ਤਾਂ ਵਾਗੇ ਰੱਬ ਘਰ।
ਚਲੋ ਜੀ, ਪਰਮਾਤਮਾ ਹੀ ਪਿਆਰ ਬਣਾ ਕੇ ਰੱਖੇ, ਸਭ ਤੋਂ ਬੜੀ ਗੱਲ ਇਹ ਹੈ।
ਹਾਂ, ਤਿੰਨ ਤਾਂ ਰੱਬ ਘਰ ਵਾਗੇ ਜੀ, ਆਹੀ ਰਹਿ ਗਏ ਦੋਏ। ਐਵੇਂ ਕਹਿਦਾ।
ਪਰਮਾਤਮਾ ਪਿਆਰ ਬਣਾ ਕੇ ਰੱਖੇ ਵੀ ਕੀ ਲੈ ਕੇ ਜਾਣਾ ਇੱਥੋਂ, ਕੁਝ ਨਹੀਂ ਜਾਣਾ।
ਹਾਂ, ਪੱਚੀ ਸਾਲ ਹੋ ਗਏ। ਹਾਂ, ਪਰਮਾਤਮਾ ਨੇ ਚਲੋ ਬੱਚਿਆਂ ਦੀ ਕਮਾਈ ਹੈ, ਤੁਰ ਗਈਆਂ ਜੀ।
ਇਹ ਜਗ੍ਹਾ ਇੱਥੇ ਰਹਿ ਗਈਆਂ, ਦੁਨੀਆ ਹੋ ਹੋ ਤੁਰ ਗਈ ਇੱਥੋਂ, ਹੋ ਚਲੇ ਗਏ, ਨਵੇਂ ਆਈ ਗਏ, ਪੁਰਾਣੇ ਜਾਈ ਗਏ ਨੇ।
ਐਂ ਤਾਂ ਕਹਿਣੀ ਹੈ ਨਾ ਜੀ, ਸਾਡੀ ਤਾਂ ਹੁਕਮ ਹੈ ਨਹੀਂ ਤੇ ਵੀ ਬਾਪੂ ਮੂਹਰੇ ਬੇਬੇ ਮੂਹਰੇ ਬੋਲ ਜਾਂਦੇ।
ਹਾਂ ਜੀ।
ਹੁਣ ਤਾਂ ਬੋਲਣ ਲੱਗ ਗਈਆਂ। ਆਹ ਕੰਮ ਨਹੀਂ ਤੁਸੀਂ ਐਂ ਕਰਾਇਆ। ਮੈਂ ਕਹੇ ਸਾਥੋਂ ਤਾਂ ਬੋਲਿਆ ਨਹੀਂ, ਸਾਥੋਂ ਤਾਂ ਬੋਲਿਆ ਨਹੀਂ ਗਿਆ ਜੀ।
ਨਹੀਂ, ਪਹਿਲਾਂ ਤਾਂ ਬਹੁਤ ਇੱਜ਼ਤ ਸੀ।
ਦੇਖੋ ਹੁਣ ਤੁਸੀਂ ਬੋਲਦੇ ਹੋ, ਤੁਹਾਡੀ ਪੁੱਗਦੀ ਹੈ, ਚੱਲ ਵਧੀਆ ਪਗਾ ਲਓ ਪੁੱਤ।
ਹੂੰ, ਸਹੀ ਗੱਲ।
ਹਾਂ, ਤੈਂ ਬਾਪੂ ਨੇ ਬੇਬੇ ਨੇ ਐ ਨਹੀਂ ਕਰਿਆ, ਘਰ ਨੀਵਾਂ ਰੱਖ ਤਾਂ ਉੱਚਾ ਨਹੀਂ ਕਰਾਇਆ, ਫਲਾਣਾ ਨਹੀਂ ਕਰਿਆ।
ਹੂੰ,
ਮੈਂ ਕਿਹਾ ਬਈ ਮੈਨੂੰ ਤਾਂ ਬੋਲਣ ਨਹੀਂ। ਬਾਪੂ ਐ ਕਹਿੰਦਾ ਵੀ ਤੈਂ ਪਾਣਾ ਕਿ ਮੈਂ ਪਾਣਾ।
ਸਹੀ ਗੱਲ।
ਮਿਸਤਰੀ ਵੀ ਕਹਿੰਦਾ ਭਾਈ ਸਹੁਰਾ ਤਾਂ ਬੋਲਦਾ ਨਹੀਂ, ਨੂੰਹ ਪਹਿਲਾਂ ਬੋਲਦੀ ਆ।
ਤਾਂ ਤਾਂ ਹੀ ਨਾ ਬੜੇ ਟੱਬਰਾਂ ਦਾ ਟਾਈਮ ਲੰਘ ਜਾਂਦਾ ਸੀ, ਕਿਉਂਕਿ ਇੱਕੋ ਬੰਦਾ ਸੀ, ਜੇ ਜਿਹੜੀ ਜਿਹਨੇ ਜਿਹੜੀ ਗੱਲ ਕਰਤੀ ਕੋਈ ਸਾਰਾ ਟੱਬਰ ਨਹੀਂ ਸੀ ਬੋਲਦਾ।
ਹਾਂ, ਉਹੀ ਮੇਨ ਬੰਦਾ ਹੀ।
ਨਾ ਜੀ, ਬੋਲਦਾ ਨੀ।
ਹਾਂ, ਨਾ ਉਸੇ ਨਹੀਂ ਬੋਲਣਾ ਸੀ।
ਹੁਣ ਹੁਣ ਆਹ ਤਾਂ ਹੀ ਪ੍ਰੋਬਲਮ ਹੈ। ਹਾਂ
ਨਾ, ਕੋਈ ਨਹੀਂ ਬੋਲਦਾ ਸੀ। ਜੇ ਇੱਥੇ ਆ ਜਾਂਦਾ, ਅਸੀਂ ਬੈਠੇ ਹੁੰਦੀਆਂ, ਐ ਕਹਿੰਦੇ ਵੀ ਬਾਪੂ ਜੀ ਆ ਗਿਆ। ਐ ਕਹੂ ਭਾਈ ਕਿੱਥੇ ਬੈਠਾ? ਸਾਰੀ ਬੈਠੀਆਂ ਨੇ ਮੰਜਿਆਂ ਤੇ।
ਹਾਂ ਹਾਂ।
ਅਸੀਂ ਮੰਜਿਆਂ ਤੇ ਜਰਕ ਜਰਕ ਖੜੀ ਹੋ ਜਾਂਦੀਆਂ। ਆਹ ਪੋਨੀਆਂ ਕਰਕੇ ਨਹੀਂ ਸਾਨੂੰ ਤੁਰਨ ਦਿੰਦਾ ਸੀ, ਜਿਹੜੀਆਂ ਪੰਜ ਪੰਜ ਹਜ਼ਾਰ ਪੋਨੀਆਂ ਤੇ ਲਾਉਂਦੀਆਂ ਨੇ। ਸਾਨੂੰ ਤਾਂ ਸਿਰ ਤੇ ਵੀ ਜੇ ਪਤਲਾ ਚੁੰਨੀ ਹੁੰਦੀ, ਐ ਕਹਿੰਦਾ ਬਾਪੂ ਭਾਈ ਆਹ ਤਾਂ ਮੂੰਹ ਦਿੰਦਾ ਵਿੱਚ ਦੀ, ਇਹ ਲਾ ਦੋ ਚੁੰਨੀ, ਕਾਹਨੂੰ ਕਰਿਆ ਪੱਲਾ।
ਕਹਿੰਦੇ ਕਹਿੰਦੇ ਪੰਜ ਹਜ਼ਾਰ ਰੁਪਏ ਲਾ ਕੇ ਵਾਲ ਸਿੱਧੇ ਕਰਾਇਆ, ਕਹਿੰਦਾ ਪਹਿਲਾਂ ਵਿੰਗੇ ਸੀ ਇਹ।
ਸਿੱਧੇ ਵਾਲ ਕਰਾ ਲੋ। ਹੁਣ ਦੇਖ ਪੋਨੀਆਂ ਪਾਈ ਫਿਰਦੇ ਨੇ, ਸਭ ਕੁਛ ਕਰਦੇ ਨੇ। ਸਾਡਾ ਤਾਂ ਹੁਕਮ ਹੈ ਨਹੀਂ ਕਿ ਬਾਪੂ ਮੂਹਰੇ ਬੋਲਣ ਦਾ।
ਇਹ ਤਾਂ ਉਹੀ ਗੱਲ ਚੱਲ ਗਈ ਭਾਈ, ਤੈਨੂੰ ਤੈਨੂੰ ਨਹੀਂ ਕਿਹਾ।
ਨਾ ਨਾ, ਗੱਲ ਹੋਈ ਹੈ ਨਾ, ਇਹਨੂੰ ਨਹੀਂ ਕਿਹਾ,
ਨਾ।
ਹਾਂ, ਮੈਂ ਕਿਹਾ ਸਾਡੇ ਜਾਣ ਤੋਂ ਬਹੂ ਨਾ ਗੁੱਸਾ ਕਰ ਲਵੇ।
ਰਿਵਾਜ ਇਹ ਆ। ਨਾ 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 ਨਾ, ਕਰੀ ਜਾਊਗੀ, ਸਾਡੀ ਕਨਵੇਟੀ ਹੈ। ਹੁਣ ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ ਲਾਉਂਦੇ ਨੇ, ਸਾਡਾ ਹੀ ਪੁੱਤ ਹੈ ਜਿਹੜਾ ਲਵਾ ਕੇ ਲਿਆਂਦਾ ਇੱਥੇ ਹੈਂ।
ਸਹੀ ਗੱਲ, ਸਹੀ ਗੱਲ।
ਸਾਨੂੰ ਤਾਂ ਬਈ ਪੱਲਾ
ਜਦ ਤਾਂ ਇੱਕ ਹੋਰ ਵੀ ਗੱਲ ਸੀ, ਪੈਸਾ ਵੀ ਨਹੀਂ ਸੀ ਦੇਖਣ ਨੂੰ ਹੈਗਾ ਜੀ ਜਦ ਕਿੱਥੇ ਪੈਸੇ ਸੀ,
ਨਾ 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 ਹੈ ਨਹੀਂ ਕਿਤੇ ਚਿੰਮੇ ਦੇ
ਜਦ ਹੈ ਨਹੀਂ ਸੀ ਪੈਸਾ, ਕਿੱਥੇ ਦੇਖਣ ਨੂੰ ਸੀ
ਉਹ ਜੇ ਕੋਈ ਦੰਦਾ ਸੀ ਬੁੜਾ ਪੈਸੇ ਵੀ, ਉਹ ਆਉਂਦੇ ਹੀ ਵਾਪਸ ਲੈਂਦਾ।
ਨਾਲ ਤੇ।
ਉਹੀ ਵਾਪਸ ਲੈਂਦੇ। ਹਾਂ ਜੀ, ਹਾਂ, ਕਿੰਨੇ ਕੁ ਲੈ ਕੇ
ਲੈ ਪੁੱਤ, ਕਿੰਨੇ ਕੁ ਲੈ ਕੇ ਆਏ ਮੋੜ ਕੇ?
ਹਾਂ,
ਮੋੜ ਕੇ, ਹਾਂ
ਹੈਂ, ਸੱਸ ਮਾਂ ਨੂੰ ਮੋੜ ਦਿੰਦੇ ਬੋਚ ਕੇ ਪੁੱਤ ਆ ਕੇ।
ਮੋੜ ਕੇ ਵੀ ਲੈਂਦੇ ਤੇ
ਵੀ ਇੰਨੇ ਕੁ ਬਚੇ
ਬੇਬੇ ਤੂੰ ਐ ਕਹਿ ਇੰਨੇ ਮੋੜੇ ਨੇ।
ਨਹੀਂ ਜਾਂਦੇ ਹੋਏ ਵੀ ਹਰੇਕ ਨੇ ਉਹਨੇ ਜਾਣਾ, ਉਹਨੇ ਫੜ ਕੇ ਲਿਜਾਣੇ, ਆ ਕੇ ਮੋੜਨੇ ਉੱਕਣੇ ਸਹੀ, ਇਹ ਰਿਵਾਜ ਸੀ।
ਆ ਕੇ ਮੋੜਨੇ।
ਹਾਂ, ਰਵਾਜ ਕਿ ਉਹਨੇ ਮੋੜਨੇ ਵੀ ਪੈਂਦੇ, ਹਿਸਾਬ ਵੀ ਦੇਣਾ ਪੈਂਦਾ।
ਉਹ ਤਾਂ ਬਣਦਾ ਵੀ ਬਹੁਤ ਕੁਛ ਸੀ, ਹੁਣ ਬਣਦਾ ਵੀ ਕੁਛ ਨਹੀਂ।
ਬਿਲਕੁਲ।
ਫਿਰ ਉਹ ਸਿਆਣੀ ਬੇਬੇ ਸੀ, ਮਾੜੀ ਜਿਹੀ ਢਾਲਕ ਬੋਚ ਲੈਂਦੀ, ਕੁਛ ਪੁੱਤਾਂ ਦੀ ਰੱਖਦੀ, ਕੁਛ ਉਹਦੀ ਰੱਖਦੀ, ਇੰਨੀ ਕੁ ਦੇ ਤੇ ਹੋਰ ਕੀ ਹੈ, ਇੰਨੇ ਕੁ ਤਾਂ ਲੱਗਣਗੇ।
ਹਾਂ ਹਾਂ, ਉਸ ਘਰ ਦੀ ਰੱਖਦੀ, ਹਾਂ ਐਂ ਚੱਲਦੀ ਸੀ ਕਬੀਲਦਾਰੀ, ਐਂ ਚੱਲਦੀ ਸੀ।
ਚੱਲਦੀ ਤੀ ਦਸ ਦਸ ਰੁਪਏ ਚਿੰਮਿਆਂ ਵੇਲੇ ਦਿੰਦੇ ਤੇ ਹੁਣ ਦਸ ਲੈ ਕੇ ਤੂੰ ਗੁਰਦੁਆਰੇ ਮੱਥਾ ਟੇਕਣ ਵਗ ਜਾ, ਉੱਥੇ ਵੀ ਐਂ ਕਹਿਣਗੇ ਸਾਨੂੰ ਅੱਧਾ ਦੇ ਲੋਟ ਦੇ ਦਿਓ, ਅਸੀਂ ਤਾਂ ਸੋਹਣੇ ਨਹੀਂ ਲੱਗਦੇ ਦਸ।
ਨਹੀਂ ਜਾ ਸਕਦਾ ਜੀ। ਚਲੋ, ਬਹੁਤ ਚੰਗਾ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ, ਬਹੁਤ ਮਿਹਰਬਾਨੀ।
ਨਾ ਨਾ ਜੀ, ਧੰਨਵਾਦ।
ਗੱਲਾਂ ਇਹ ਸਾਡਾ ਕਲਚਰ ਹੈ, ਇਹ ਸਾਡਾ ਪੁਰਾਣੇ ਲੋਕਾਂ ਦੇ ਮਨਾਂ ਦੇ ਅੰਦਰ ਜਿਹੜੀ ਗੱਲ ਪਈ ਹੈ ਪੁਰਾਣੀਆਂ ਚੀਜ਼ਾਂ ਬਾਰੇ ਤੇ ਪੁਰਾਣੀ ਬੋਲੀ ਬਾਰੇ। ਬਹੁਤ ਮਿਹਰਬਾਨੀ, ਸ਼ੁਕਰੀਆ।